ਨਮਸਕਾਰ, ਮੈਂ ਅਜੇ ਕੁਮਾਰ। ਅੱਜ ਗੱਲ ਕਰੀ ਜੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਜਿਹੜਾ ਕਿ ਵਿਗੁਲ ਵੱਜ ਚੁੱਕਿਆ ਹੈ ਤੇ ਇਸ ਟਾਈਮ ਜਿਹੜਾ ਕਿ ਅਸੀਂ ਪਟਿਆਲਾ ਸ਼ਹਿਰ ਵਿੱਚ ਖੜੇ ਹਾਂ। ਦੱਸ ਦਈਏ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਾਫੀ ਜਿਹੜੇ ਕਿ ਉਮੀਦਵਾਰੀ ਦੀ ਜਿਹੜੀ ਕੀ ਹੈ ਦਾਅਵੇਦਾਰੀਆਂ ਠੋਕ ਰਹੇ ਨੇ। ਇਸੀ ਤਰ੍ਹਾਂ ਕੁਝ ਹੋਰ ਵੀ ਜਿਹੜੇ ਦਾਅਵੇਦਾਰ ਨੇ ਵਿੱਚ ਮਾ ਆ ਰਹੇ ਨੇ। ਉਸ ਨੂੰ ਲੈ ਕੇ ਜਿਹੜਾ ਕਿ ਇੱਕ ਬੰਦੇ ਦਾ ਨਾਮ ਲਿਆ ਰਿਹਾ, ਦਲਵੀਰ ਯੂਕੇ ਜੀ, ਜਿਨ੍ਹਾਂ ਨੂੰ ਕਿਸੇ ਦੀ ਜਿਹੜੀ ਕੀ ਹੈ ਜਾਣ ਪਹਿਚਾਣ ਦੀ ਹੀ ਮੁਹਤਾਜ ਨਹੀਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੇ ਕਿ ਉਰੇ ਪਹੁੰਚੇ ਹੈ। ਭਾਈ, ਜਿਹੜਾ ਕੀ ਹੈ ਅੱਜ ਲੋਕ ਸਭਾ ਦੀ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਕਿਸ ਤਰ੍ਹਾਂ ਦੇਖਦੇ ਹੋ? ਤੇ ਤੁਹਾਡਾ ਜਿਹੜਾ ਬੈਕਗ੍ਰਾਉਂਡ ਦੀ ਗੱਲ ਕਰੀ ਜਾਏ, ਪਿਛੋਕੜ ਕੀ ਲਿੰਕ ਸੀਗੇ ਤੁਹਾਡੇ ਕਿੱਥੇ ਪਾਰਟੀ?
ਆ ਪਿਛੋਕੜ ਮੈਂ ਪਾਰਟੀ ਦੇ ਨਾਲ ਦਿੱਲੀ ਤੋਂ ਜੁੜਿਆ ਸੀ। ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਅ, ਅ, ਮੈਂ ਵਿਦੇਸ਼ ਦੇ ਵਿੱਚ ਰਹਿੰਦਾ ਸੀ, ਇੰਗਲੈਂਡ ਦੇ ਵਿੱਚ। ਇੰਗਲੈਂਡ ਦੇ ਵਿੱਚ ਮੇਰਾ ਕਾਰੋਬਾਰ ਹੈ ਤੇ ਅਸੀਂ ਕੇਜਰੀਵਾਲ ਸਾਹਿਬ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਤੇ ਅ, ਸੋਚ ਅੱਛੀ ਲੱਗੀ ਕਿ ਸ਼ਾਇਦ ਸਾਡੀ ਸਟੇਟ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਸਾਨੂੰ ਇੱਦਾਂ ਦੇ ਪੋਲੀਟੀਸ਼ੀਅਨਾਂ ਦੀ ਜ਼ਰੂਰਤ ਹੈ। ਫਿਰ ਦੋ ਹਜ਼ਾਰ ਬਾਰਾਂ ਤੋਂ ਹੀ ਮੈਂ ਪਾਰਟੀ ਦੇ ਲਈ ਕੰਟੀਨਿਊ ਕੰਮ ਕਰਦਾ ਰਿਹਾ।
ਅੱਜ ਭਾਈ ਦੋ ਹਜ਼ਾਰ ਜਿਹੜਾ ਕਿ ਚੌਵੀ ਚੱਲ ਚੁੱਕਿਆ ਹੈ, ਦੋ ਹਜ਼ਾਰ ਬਾਰਾਂ ਤੋਂ ਤੁਸੀਂ ਪਾਰਟੀ ਨਾਲ ਜੁੜੇ ਜਾਂ ਜੁੜੇ ਹੋਏ ਹੋ, ਨਿਸਵਾਰਥ ਜੁੜੇ ਹੋਏ ਹੋ। ਅ, ਮਤਲਬ ਕਿ ਆਉਣ ਵਾਲੇ ਟਾਈਮ 'ਚ ਹੁਣ ਤੁਸੀਂ ਲੱਗ ਰਿਹਾ ਵੀ ਹਾਂ ਵੀ ਜਿਹੜਾ ਕਿ ਪਾਰਟੀ ਤੋਂ ਦਾਅਵੇਦਾਰੀ ਦੀ ਉਮੀਦ ਕਰਦੇ ਹੋ ਵੀ ਜਿਹੜਾ ਕਿ ਤੁਹਾਨੂੰ ਲੋਕ ਸਭਾ ਦੀ ਚੋਣਾਂ ਦਾ ਅ, ਜਿਹੜਾ ਕੀ ਹੈ ਦਾਅਵੇਦਾਰ ਚੁਣਿਆ ਜਾਵੇ?
ਦੇਖੋ, ਮੈਂ ਪਾਰਟੀ ਦੇ ਲਈ ਬਿਨਾਂ ਕਿਸੇ ਲਾਲਚ ਤੋਂ ਅ, ਬਾਰਾਂ ਸਾਲ ਹੋ ਗਏ ਆਲਮੋਸਟ ਕੰਮ ਕਰਦੇ ਨੂੰ। ਅ, ਮੈਂ ਕੋਈ ਅ, ਪਾਰਟੀ ਤੋਂ ਕਿਸੇ ਤਰ੍ਹਾਂ ਦੀ ਦੋ ਹਜ਼ਾਰ ਚੌਦਾਂ ਜਾਂ ਸਤਾਰਾਂ ਦੇ ਵਿੱਚ ਜਾਂ ਉੱਨੀ ਚ ਬਾਈ ਚ ਕੋਈ ਮੰਗ ਨਹੀਂ ਰੱਖੀ ਕਿ ਅ, ਇਸ ਵਾਰ ਮੈਂ ਇਕੱਲਾ ਨਹੀਂ ਅ, ਅ, ਇਸ ਚੀਜ਼ ਦੀ ਮੰਗ ਰੱਖ ਰਿਹਾ ਕਿ ਅ, ਮੇਰੇ ਨਾਲ ਤਿੰਨ ਚਾਰ ਮੇਰੇ ਇਸ ਪਟਿਆਲੇ ਜ਼ਿਲ੍ਹੇ ਤੋਂ ਹੋਰ ਵੀ ਨੇ ਜਿਨ੍ਹਾਂ ਨੇ ਪਾਰਟੀ ਦੇ ਲਈ ਕੰਮ ਕੀਤਾ ਹੋਇਆ। ਪਰ ਹਾਂ, ਕਿਤੇ ਜਾ ਕੇ ਮੈਨੂੰ ਲੱਗਦਾ ਕਿ ਸ਼ਾਇਦ ਅ, ਪਾਰਟੀ ਨੂੰ ਮੇਰੇ ਵਰਗੇ ਅ, ਚਿਹਰੇ ਦੀ ਲੋੜ ਹੈ, ਕਿਉਂਕਿ ਮੈਂ ਯੂਥ ਦੇ ਲਈ ਪਿਛਲੇ ਪੰਦਰਾਂ ਸਾਲਾਂ ਤੋਂ ਅ, ਜੋ ਸਾਡਾ ਮੇਨ ਪੰਜਾਬ ਦੀ ਕਹਿ ਲਓ ਕਿ ਜਿਹਨੂੰ ਟ੍ਰੈਡੀਸ਼ਨਲ ਗੇਮ ਕਹਿ ਲਓ ਜਾਂ ਮਾਂ ਖੇਡ ਕਹਿ ਲਓ ਪੰਜਾਬੀ, ਜਿਹਦੇ ਨਾਲ ਮੈਂ ਅ, ਕ- ਕਬੱਡੀ ਜਿਹਦੇ ਨਾਲ ਮੈਂ ਜੁੜਿਆ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਨਹੀਂ ਕਿ ਅ, ਪ- ਇਕੱਲੇ ਪਟਿਆਲੇ ਜ਼ਿਲ੍ਹੇ 'ਚ ਨਹੀਂ, ਪੰਜਾਬ ਦੇ ਵਿੱਚ ਜਿੱਥੇ ਵੀ ਵੱਡੇ ਵੱਡੇ ਮੇਲੇ ਹੁੰਦੇ ਆ ਤੇ ਸਾਡੇ ਕਲੱਬ ਵੱਲੋਂ, ਸਾਡੇ ਵੱਲੋਂ ਪਰਸਨਲ ਪਾਕਟ 'ਚੋਂ ਅਸੀਂ ਹਰ ਜਗ੍ਹਾ ਤੇ ਡੋਨੇਸ਼ਨ ਦਿੰਦੇ ਆ ਤੇ ਯੂਥ ਦੀ ਬਹੁਤ ਸਪੋਰਟ ਹੈ। ਜਿਹੜੀ ਅ, ਵੋਟ ਪਾਰਟੀ ਨੂੰ ਚਾਹੀਦੀ ਹੈ, ਪਿੰਡ ਪੇਂਡੂ ਵੋਟ, ਉਹ ਮੇਰੇ ਨਾਲ ਬਹੁਤ ਜੁੜੀ ਹੈ। ਮੇਰਾ ਮੈਨੂੰ ਬਹੁਤ ਸਹਿਯੋਗ ਹੈ ਮੇਰੇ ਪ- ਅ, ਪੰਜਾਬ ਦੇ ਲੋਕਾਂ ਦਾ।
ਜੇ ਗੱਲ ਕਰੀਏ ਭਾਈ, ਦਲਵੀਰ ਯੂਕੇ ਨੂੰ ਕਿਸੇ ਚੀਜ਼ ਦੀ ਜਿਹੜੀ ਕੀ ਹੈ ਜ਼ਰੂਰਤ ਨਹੀਂ ਆ ਨਾ, ਭਾਵੇਂ ਫਾਈਨੈਂਸ਼ੀਅਲ ਕਹਿ ਲਈਏ ਜਾਂ ਲੋਕਾਂ 'ਚ ਵਿਚਰਨ ਦੀ ਕਹਿ ਲਈਏ, ਕਿਤੇ ਨਾ ਕਿਤੇ ਪਾਰਟੀ ਨੂੰ ਇਸ ਚੀਜ਼ ਨੂੰ ਦੇਖਣਾ ਨਹੀਂ ਚਾਹੀਦਾ ਵੀ ਆਉਣ ਵਾਲੇ ਟਾਈਮ 'ਚ ਜੇ ਤੁਹਾਨੂੰ ਟਿਕਟ ਮਿਲਦੀ ਹੈ, ਤੁਸੀਂ ਕਿੰਨਾ ਕੁ ਜਿਹੜਾ ਕਿ ਇਹ ਲੋਕਾਂ 'ਚ ਵਿਚਰੋਗੇ ਤੇ ਇਹਨਾਂ ਦੀ ਜਿਹੜਾ ਕੀ ਹੈ ਉਮੀਦਾਂ ਤੇ ਖਰੇ ਉਤਰੋਗੇ, ਤੇ ਕੀ ਤੁਹਾਡੇ ਇਹ ਮਤਲਬ ਇਸ ਨੂੰ ਲੈ ਕੇ ਪਲਾਨ ਨੇ?
ਮੈਂ ਵੈਸੇ ਹੀ ਪਬਲਿਕ ਦੇ ਵਿੱਚ ਬਹੁਤ ਰਹਿੰਦਾ ਕਿ ਮੇਰਾ ਤੁਸੀਂ ਮੇਰੀ ਸੋਸ਼ਲ ਮੀਡੀਆ ਤੇ ਜਾ ਕੇ ਮੇਰਾ ਪੇਜ ਦੇਖਿਓ, ਅ, ਸਿਰਫ ਇਹ ਨਹੀਂ ਕਿ ਹੁਣੀ ਦੋ ਚਾਰ ਮਹੀਨੇ ਪੁਰਾਣਾ ਜਾਂ ਚਾਰ ਮਹੀਨੇ ਪੁਰਾਣਾ, ਤੁਸੀਂ ਮੇਰਾ ਫੇਸਬੁੱਕ ਅਕਾਊਂਟ ਦੇਖੋ ਪਿਛਲੇ ਦਸ ਸਾਲ ਦਾ, ਕਿ ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਮੈਂ ਪਬਲਿਕ ਦੇ ਵਿੱਚ ਨਹੀਂ ਗਿਆ। ਉਹ ਚਾਹੇ ਕਿਸੇ ਵੀ ਤਰ੍ਹਾਂ ਦਾ ਮੇਰੇ ਇਲਾਕੇ ਦਾ ਕੋਈ ਸੁੱਖ ਦੁੱਖ ਮੇਰੇ ਜ਼ਿਲ੍ਹੇ ਦੇ ਵਿੱਚ, ਜਾਂ ਕੋਈ ਕਿਸੇ ਸਪੋਰਟਸ ਨੂੰ ਲੈ ਕੇ, ਕਿਸੇ ਟੂਰਨਾਮੈਂਟ ਨੂੰ ਲੈ ਕੇ, ਕਿਸੇ ਕਲੱਬ ਦੇ ਫੰਕਸ਼ਨ ਨੂੰ ਲੈ ਕੇ, ਜਾਂ ਕੋਈ ਜਿਵੇਂ ਕੈਂਪਸ ਵਗੈਰਾ, ਕੋਈ ਬਲੱਡ ਡੋਨੇਟ ਦਾ, ਹਰ ਜਗ੍ਹਾ ਤੇ ਮੈਂ ਜਿੱਥੇ ਵੀ ਮੈਨੂੰ ਬੁਲਾਉਂਦੇ ਆ ਮੈਂ ਹਰ ਜਗ੍ਹਾ ਤੇ ਪਹੁੰਚਦਾ।
ਜੇ ਗੱਲ ਕਰੀਏ ਭਾਈ, ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ, ਹੋਰ ਵੀ ਤੁਹਾਡੇ ਇਹ ਮੁਤਾਬਿਕ ਵੀ ਉਂਝ ਵੀ ਸਾਨੂੰ ਵੀ ਪਤਾ ਚੱਲਦਾ, ਵਿਚਰਦੇ ਆ ਵੀ ਹਾਂਜੀ ਹੋਰ ਵੀ ਜਿਹੜੀ ਦਾਅਵੇਦਾਰ ਵਿੱਚ 'ਚ ਖੜੇ ਹੋ ਰਹੇ ਆ। ਦਲਵੀਰ ਯੂਕੇ ਜਿਹੜੇ ਸੀ ਇਹ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਵੀ ਤੋਂ ਨਿਸਵਾਰਥ ਨਾਲ ਪਾਰਟੀ ਦੇ ਖੜੇ ਆ। ਆਉਣ ਵਾਲੇ ਟਾਈਮ 'ਚ ਜੇਕਰ ਪਾਰਟੀ ਟਿਕਟ ਕਿਸੇ ਪਾਸੋਂ ਦਲਵੀਰ ਯੂਕੇ ਨੂੰ ਨਹੀਂ ਦਿੰਦੀ ਤਾਂ ਪਾਰਟੀ ਨਾਲ ਉਹੀ ਸਹਿਯੋਗ ਰਹੇਗਾ, ਉਹੀ ਸਮਰਥਨ ਰਹੇਗਾ ਜੀ ਦਲਵੀਰ ਯੂਕੇ ਦਾ ਜੀ?
ਓਬਵੀਅਸਲੀ ਬਿਲਕੁਲ ਬਿਲਕੁਲ ਪਾਰਟੀ ਦੇ ਨਾਲ ਪਾਰਟੀ ਦੇ ਨਾਲ ਰਵਾਂਗੇ, ਕਿਉਂਕਿ ਮੇਰਾ ਮਕਸਦ ਸਿਰਫ ਸਿਆਸਤ ਕਰਨਾ ਨਹੀਂ ਹੈ ਕਿ ਅਗਰ ਮੈਨੂੰ ਟਿਕਟ ਨਹੀਂ ਮਿਲੀ ਤੇ ਤਾਂ ਇਹ ਪਾਰਟੀ ਚੰਗੀ ਨਹੀਂ, ਮੈਂ ਪਾਰਟੀ ਤੋਂ ਮੁੱਖ ਮੋੜਾਂਗਾ। ਕਿਉਂਕਿ ਮੈਂ ਇਹ ਲਾਲਚ ਕਦੇ ਦੋ ਹਜ਼ਾਰ ਬਾਰਾਂ 'ਚ ਵੀ, ਕਦੇ ਚੌਦਾਂ 'ਚ, ਸਤਾਰਾਂ 'ਚ ਕਦੇ ਨਹੀਂ ਰੱਖਿਆ ਤੇ ਨਾ ਹੀ ਮੈਨੂੰ ਇੱਦਾਂ ਦਾ ਕੋਈ ਲਾਲਚ ਹੈ। ਹਾਂ, ਅਗਰ ਪਾਰਟੀ ਇਹ ਸਮਝਦੀ ਹੈ ਕਿ ਮੈਂ ਇਹ ਜ਼ਿੰਮੇਵਾਰੀ ਅੱਛੀ ਤਰ੍ਹਾਂ ਨਿਭਾ ਸਕਦਾ, ਤਾਂ ਫਿਰ ਮੈਂ ਮੈਂ ਪਾਰਟੀ ਦਾ ਦਿਲ ਨਹੀਂ ਤੋੜਾਂਗਾ ਕਿ ਮੈਂ ਹਮੇਸ਼ਾ ਲਈ ਜਿੰਨੀ ਉਮੀਦ ਮੇਰੇ ਤੇ ਹੈਗੀ ਹੈ ਮੈਂ ਉਸ ਤੋਂ ਵੀ ਸੌ ਪਰਸੈਂਟ ਖਰਾ ਉਤਰਾਂਗਾ।
ਕੀ ਕੀ ਪਲਾਨ ਨੇ ਭਾਜੀ ਤੁਹਾਡੇ ਆਉਣ ਵਾਲੇ ਟਾਈਮ 'ਚ? ਜੇਕਰ ਤੁਸੀਂ ਟਿਕਟ ਲੈਂਦੇ ਹੋ, ਅਸੀਂ ਉਮੀਦ ਕਰਾਂਗੇ ਵੀ ਜਿੱਤਦੇ ਵੀ ਹੋ, ਤਾਂ ਕੀ ਮਤਲਬ ਤੁਸੀਂ ਕੋਈ ਮੈਪ ਆਪਣੇ ਮਾਈਂਡ 'ਚ ਸੈਟਅਪ ਕਰ ਰੱਖਿਆ ਵੀ ਜਿਹੜਾ ਕਿ ਪਟਿਆਲੇ ਨੂੰ ਦੇਣੀ ਹੈ ਸੌਗਾਤ?
ਬਹੁਤ ਕੁਛ ਹੈ ਪਟਿਆਲੇ ਲਈ, ਬਹੁਤ ਕੁਛ ਕਰਨ ਵਾਲਾ ਹੈ, ਸਪੋਰਟਸ ਨੂੰ ਲੈ ਕੇ ਬਹੁਤ ਕੁਛ ਕਰਨ ਵਾਲਾ ਹੈ। ਸਟੇਡੀਅਮ ਦੀ ਪਿਛਲੀਆਂ ਸਰਕਾਰਾਂ ਜਿੰਨੀਆਂ ਵੀ ਰਹੀਆਂ ਨੇ, ਮੈਨੂੰ ਲੱਗਦਾ ਕਿ ਮੇਰੇ ਪੰਦਰਾਂ ਸੋਲਾਂ ਪਿੰਡਾਂ ਦੇ ਵਿੱਚ ਕਿਤੇ ਇੱਕ ਮਾਇਸ ਇੱਕ ਪਿੰਡ 'ਚ ਸਟੇਡੀਅਮ ਹੁੰਦਾ। ਜਿਵੇਂ ਕਿ ਹੁਣ ਸੀ ਐਮ ਸਾਹਿਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਨ ਤੋਂ ਬਾਅਦ ਮੈਂ ਸਾਨੂੰ ਖੁਦ ਮੇਰੇ ਜਿੱਥੇ ਸਾਡਾ ਵੱਡਾ ਟੂਰਨਾਮੈਂਟ ਹੁੰਦਾ, ਸਾਨੂੰ ਖੁਦ ਬਹੁਤ ਵੱਡਾ ਸਟੇਡੀਅਮ ਦਿੱਤਾ ਜਿਹੜਾ ਦੋ ਕਰੋੜ ਦੀ ਲਾਗਤ ਦੇ ਨਾਲ ਬਣਦਾ ਪਿਆ। ਕਿਉਂਕਿ ਅਸੀਂ ਪੰਜਾਬੀ ਖੇਡਾਂ ਤੋਂ ਬਹੁਤ ਅੱਗੇ ਜਾਣੇ ਜਾਂਦੇ ਹਾਂ। ਮੈਨੂੰ ਲੱਗਦਾ ਖੇਡਾਂ ਨੂੰ ਲੈ ਕੇ ਤੇ ਪਾਣੀ ਨੂੰ ਲੈ ਕੇ ਪਟਿਆਲੇ 'ਚ ਬਹੁਤ ਕੰਮ ਕਰਨ ਵਾਲਾ।
ਗੱਲ ਕਰੀਏ ਭਾਜੀ, ਸ਼ਹਿਰ ਤੋਂ ਇਲਾਵਾ ਪਿੰਡ ਵੀ ਨਾਲ ਕਾਫੀ ਜੁੜਦੇ ਨੇ, ਜਿਹੜੇ ਕਈ ਪਿੰਡਾਂ 'ਚ ਅਸੀਂ ਵਿਚਰੇ ਹਾਂ ਬਹੁਤ ਜ਼ਿਆਦਾ ਜਿਹੜੀ ਕਿ ਪਿਛੋਕੜ ਵਾਲੇ ਪਾਸੇ ਨੂੰ ਜੁੜੇ ਹੋਏ ਆ, ਉਹਨਾਂ ਬਾਰੇ ਕੁਝ ਪਲਾਨ ਹੈਗੇ ਤੁਹਾਡੇ ਜੀ?
ਦੇਖੋ, ਪਿੰਡਾਂ 'ਚ ਜਦੋਂ ਕਹਿੰਦੇ ਨਾ ਕੋਈ ਕਿਸੇ ਸਟੇਟ ਦੀ ਜਦੋਂ ਤਰੱਕੀ ਦੇਖਣੀ ਹੋਵੇ ਜਾਂ ਕਿਸੇ ਦੇਸ਼ ਦੀ ਤਰੱਕੀ 'ਚ ਹੱਥ ਹੁੰਦਾ ਤਾਂ ਉੱਥੇ ਸਰਕਾਰਾਂ 'ਤੇ ਬਹੁਤ ਨਿਰਭਰ ਹੁੰਦਾ ਹੈ। ਜਿਵੇਂ ਕਿ ਰੋਡ ਪਲਾਨ ਜਾਂ ਐਜੂਕੇਸ਼ਨ ਨੂੰ ਲੈ ਕੇ ਤਾਂ ਹੀ ਲੋਕ, ਜਿਵੇਂ ਤੁਸੀਂ ਪਿਛੜੇ ਵਰਗ ਦੀ ਗੱਲ ਕੀਤੀ, ਤਾਂ ਹੀ ਲੋਕ ਅੱਗੇ ਨਿਕਲ ਕੇ ਆ ਸਕਦੇ ਆ ਪਿੰਡਾਂ 'ਚੋਂ। ਐਜੂਕੇਸ਼ਨ ਦੇ ਮਿਆਰ ਨੂੰ ਲੈ ਕੇ ਸਾਡੇ ਸੀ ਐਮ ਸਾਹਿਬ ਬਹੁਤ ਸੀਰੀਅਸ ਨੇ, ਬਹੁਤ ਉੱਚੇ ਲੈ ਗਏ। ਜਿੰਨਾ ਕਿ ਇਹਨੇ ਮੇਰੇ ਮੇਰੇ ਹਿਸਾਬ ਨਾਲ ਜਿੰਨਾ ਕਿ ਇਹਨਾਂ ਨੇ ਸੱਤਰ ਸਾਲਾਂ 'ਚ ਕੀਤਾ, ਇਸ ਤੋਂ ਜ਼ਿਆਦਾ ਤੇ ਉਹ ਕਰ ਚੁੱਕੇ ਆਲਰੇਡੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉਮੀਦ ਕਰਦੇ ਹਾਂ ਸਾਡੇ ਸੀ ਐਮ ਸਾਹਿਬ ਤੋਂ ਬਾਅਦ ਬਹੁਤ ਵੱਡੀ ਉਮੀਦ ਰੱਖਦੇ ਕਿ ਐਜੂਕੇਸ਼ਨ ਦਾ ਮਿਆਰ ਪੰਜਾਬ ਦਾ ਮੈਨੂੰ ਲੱਗਦਾ ਕਿ ਪੂਰੇ ਇੰਡੀਆ 'ਚ ਨਹੀਂ, ਦੂਜਿਆਂ ਵਿਦੇਸ਼ਾਂ ਤੋਂ ਵੀ ਬਹੁਤ ਉੱਚੇ ਚਲਿਆ ਜਾਣਾ।
ਜੇ ਗੱਲ ਕਰੀਏ ਭਾਜੀ, ਇਹ ਵਲੰਟੀਅਰ ਵੀ ਕਾਫੀ ਜਿਹੜੇ ਕਾਫੀ ਟਾਈਮ ਤੋਂ ਜੁੜਦੇ ਸੀਗੇ, ਪਰੰਤੂ ਕਿਤੇ ਨਾ ਕਿਤੇ ਨਾਰਾਜ਼ ਦਿਖ ਰਹੇ ਨੇ। ਤੁਹਾਡਾ ਕੋਈ ਐਸਾ ਹੈ ਵੀ ਜਿਹੜਾ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ?
ਨਹੀਂ, ਦੇਖੋ, ਵਲੰਟੀਅਰ ਨਾਲ ਹੀ ਨੇ ਸਾਰੇ ਵਲੰਟੀਅਰ, ਅਸੀਂ ਵੀ ਵਲੰਟੀਅਰ ਹੀ ਆ। ਮੇਰਾ ਵੀ ਸਰਕਾਰ ਦੇ ਨਾਲ ਇੱਕ ਐਜ ਏ ਵਲੰਟੀਅਰ ਤੇ ਸਰਕਾਰ ਦਾ ਉਹੀ ਰਿਸ਼ਤਾ ਹੈ, ਹਰ ਵਲੰਟੀਅਰ ਨਾਲ ਨੇ। ਠੀਕ ਹੈ, ਜਦੋਂ ਇੱਕ ਵਾਰ ਸਰਕਾਰ ਬਣਦੀ ਹੈ ਥੋੜ੍ਹੀਆਂ ਨਾਰਾਜ਼ਗੀਆਂ ਹੋ ਜਾਂਦੀਆਂ ਨੇ, ਪਰ ਆਲਮੋਸਟ ਸਾਰੇ ਬੈਕ ਟੂ ਨੋਰਮਲ ਜਿੱਦਾਂ ਪਹਿਲਾਂ ਸੀ। ਕਿਸੇ ਵੀ ਵਲੰਟੀਅਰ ਨਾਲ ਗੱਲ ਕਰਦੇ ਆ, ਉਹ ਸਭ ਖੁਸ਼ ਨੇ ਸਰਕਾਰ ਦੇ ਕੰਮਾਂ ਤੋਂ।
ਸੋ ਜੇ ਗੱਲ ਕਰੀਏ, ਜਿਸ ਤਰ੍ਹਾਂ ਦੇਖ ਸਕਦੇ ਹੋ, ਹਰ ਕਿਸੇ ਨੂੰ ਜਿਹੜੀ ਕੀ ਆ ਉਮੀਦ ਲਾਉਣ ਦੀ, ਆਸ ਲਾਉਣ ਦੀ ਇੱਕ ਹੁੰਦੀ ਹੈ ਵੀ ਜਿਹੜਾ ਕੀ ਹੈ ਪਾਰਟੀ ਤੋਂ। ਜੇ ਗੱਲ ਕਰੀਏ, ਜਿਸ ਤਰ੍ਹਾਂ ਦਲਵੀਰ ਯੂਕੇ ਜੀ ਦੀ ਗੱਲ ਕਰੀਏ, ਬਾਰਾਂ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਵੀ ਦਾ ਬੜਾ ਲੰਬਾ ਸਫ਼ਰ ਹੈ ਜਿਹੜਾ ਕਿ ਇਹਨਾਂ ਨੇ ਪਾਰਟੀ ਦੇ ਨਾਲ ਵਿਚਰੇ ਨੇ, ਪਾਰਟੀ ਦੇ ਨਾਲ ਨਿਸਵਾਰਥ ਖੜਦੇ ਨੇ, ਤੇ ਇਹ ਪਾਰਟੀ ਦਾ ਜਿਹੜਾ ਕੀ ਹੈ ਇੱਕ ਡਿਸੀਜਨ ਰਹੇਗਾ ਵੀ ਉਹ ਆਉਣ ਵਾਲੇ ਟਾਈਮ 'ਚ ਲੋਕ ਸਭਾ ਦੀ ਟਿਕਟ ਕਿਸ ਨੂੰ ਦਿੰਦੇ ਨੇ। ਇੱਕ ਇਹ ਜਿਹੜਾ ਕੀ ਹੈ ਬਹੁਤ ਵੱਡਾ ਜਿਹੜਾ ਕੀ ਹੈ ਸਵਾਲ ਰਹੇਗਾ। ਕੁਝ ਸਮੇਂ ਬਾਅਦ ਜਿਹੜਾ ਕਿ ਡਿਕਲੇਅਰ ਵੀ ਹੋਣਾ ਹੈ, ਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਜਿਹੜੀ ਕਿ ਅਪਡੇਟ ਦਿੰਦੇ ਰਵਾਂਗੇ। ਕੈਮਰਾਮੈਨ ਜਗਜੀਤ ਦੇ ਨਾਲ ਅਜੇ ਕੁਮਾਰ ਦੀ ਖਾਸ ਰਿਪੋਰਟ।